10 ਤਰੀਕ ਨੂੰ ਆਪਾਂ ਸੰਧਾਰੇ ਵੀ ਵੰਡਣੇ ਨੇ ਜੀ ਭੈਣਾਂ ਨੂੰ, ਹਨਾ। 3 ਕੁ ਵਜੇ ਆਪਾਂ, 3-2:30 ਵਜੇ ਸੰਧਾਰੇ ਵੰਡਾਂਗੇ। ਸਾਰੀਆਂ ਭੈਣਾਂ ਨੂੰ ਮੇਰੇ ਦੁਬਾਰੇ ਫੇਰ ਬੇਨਤੀ ਹੈ ਹੱਥ ਬੰਨ੍ਹ ਕੇ, ਕਿਉਂਕਿ ਮੈਂ ਪਹਿਲੀ ਵੀਡੀਓ ਦੇ ਵਿੱਚ ਵੀ, ਹਨਾ, ਭੈਣਾਂ ਨੂੰ ਇਹ ਬੇਨਤੀ ਕਰ ਚੁੱਕੀ ਹਾਂ, ਦੁਬਾਰੇ ਵੀ ਕਰਦੀ ਹਾਂ ਕਿ ਸੰਧਾਰੇ ਵਾਲੀਆਂ ਭੈਣਾਂ ਜ਼ਰੂਰ ਪਹੁੰਚਿਓ। ਆਪਾਂ ਨੇ ਸੰਧਾਰੇ ਦੇਣੇ ਨੇ, ਭੈਣਾਂ ਨੂੰ ਸਤਿਕਾਰ ਦੇਣਾ ਹੈ ਨਾ, ਤੇ ਉਹ ਭੈਣਾਂ ਵੱਧ ਤੋਂ ਵੱਧ ਪਹੁੰਚਿਓ ਪਲੀਜ਼। ਸਾਨੂੰ ਪਹਿਲਾਂ ਆ ਕੇ ਮਿਲ ਲਿਓ, ਹਨਾ। ਤੁਸੀਂ ਪਹਿਲਾਂ ਆਇਓ, ਚਾਹ ਪਾਣੀ ਪੀਓ, ਗੱਲਾਂ ਬਾਤਾਂ ਕਰਿਓ, ਹਨਾ। ਫਿਰ ਆਰਾਮ ਦੇ ਨਾਲ ਸੰਧਾਰਿਆਂ ਦੀ ਆਪਾਂ ਰਸਮ ਤਾਂ ਕਰਕੇ ਪਹਿਲਾਂ ਕਰ ਰਹੇ ਹਾਂ ਜੀ, ਕਿਉਂਕਿ ਭੈਣਾਂ ਨੇ ਵਿੱਚ ਦੂਰੋਂ ਆਉਣਾ ਹੁੰਦਾ ਹੈ ਨਾ, ਮੁੜਨਾ ਹੁੰਦਾ। ਚਲੋ ਵਿੱਚ ਭੈਣਾਂ ਦੇ, ਕਾਫੀ ਭੈਣਾਂ ਦੇ ਸਾਡੇ ਕੋਲ ਫੋਨ ਵੀ ਆਏ ਆ, ਜਿਨ੍ਹਾਂ ਨੂੰ ਆਪਾਂ ਸੰਧਾਰੇ ਦੇਣੇ ਆ। ਉਹ ਕਹਿੰਦੇ ਸ਼ਾਮ ਨੂੰ, ਚਲੋ ਕਿਸੇ ਭੈਣ ਦੇ ਮੱਝ ਹੱਥ ਪਈ ਹੋਈ ਹੈ, ਹਨਾ, ਤੇ ਕਿਸੇ ਦਾ ਕੋਈ ਕੰਮ, ਕਿਸੇ ਦਾ ਕੋਈ ਕੰਮ ਜੀ, ਕੋਈ ਇਕੱਲਾ ਹੁੰਦਾ ਹੈ ਨਾ। ਉਹ ਕਹਿੰਦੇ ਵੀ ਸੰਧਾਰੇ ਥੋੜ੍ਹੇ ਜਲਦੀ ਦੇ ਦਿਓ, ਵੀ ਜਿਹੜੇ ਹੈਗੇ ਅਸੀਂ ਜਾਣਾ ਹੁੰਦਾ, ਦੂਰ ਤੋਂ ਆ ਰਹੀਆਂ ਨੇ ਕਾਫੀ ਭੈਣਾਂ ਆਪਣੇ ਕੋਲੇ। ਤੇ ਮੈਂ ਇਹ ਕਰਕੇ ਦੁਬਾਰਾ ਫੇਰ ਬੇਨਤੀ ਕਰਦੀ ਹਾਂ ਜੀ, ਸੰਧਾਰੇ ਆਪਦਾ ਸਤਿਕਾਰ ਲੈਣ ਜ਼ਰੂਰ ਪਹੁੰਚਿਓ। ਹੈਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਡੇਟ ਹੈਗੀ ਹੈ 8 ਅਗਸਤ ਹੈਗਾ। ਅੱਜ ਆਪਣੇ ਜਿਵੇਂ ਹਨਾ ਰੌਣਕ ਧੀਆਂ ਭੈਣਾਂ ਦੀ ਪ੍ਰੋਗਰਾਮ ਕਰਵਾ ਰਹੇ ਆ ਹਨਾ, ਤੇ ਅੱਜ ਆਪਣੇ ਮਹਿੰਦੀ ਕੰਪੀਟੀਸ਼ਨ ਕਰਵਾ ਰਹੇ ਆ ਹਨਾ। ਤੇ ਬਾਕੀ ਆਪਣੇ ਬਹੁਤ ਬੱਚਿਆਂ ਦੀ ਲਿਸਟ ਆ ਗਈ ਹਨਾ, ਜੇ ਕਿਸੇ ਨੇ ਹੋਰ ਵੀ ਨਾਮ ਲਿਖਾਉਣੇ ਆ ਤਾਂ ਲਿਖਾ ਸਕਦੇ ਆ। ਕੋਈ ਆਪਣੀ ਐਂਟਰੀ ਫੀਸ ਨਹੀਂ ਹੈਗੀ। ਕਾਫੀ ਬੱਚਿਆਂ ਦੇ ਜਿਹੜੇ ਹੈਗੇ ਮੈਸੇਜ ਜਾਂ ਫੋਨ ਵਗੈਰਾ ਆ ਰਹੇ ਤੇ ਵੀ ਇਹਦੇ ਵਿੱਚ ਭਾਗ ਲੈਣ ਲਈ ਕੋਈ ਫੀਸ ਜਾਂ ਐਂਟਰੀ ਫੀਸ ਰੱਖੀ ਗਈ ਹੈ। ਕੋਈ ਫੀਸ ਨਹੀਂ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਹਨਾ ਆਪਣੇ ਨਾਮ ਵਗੈਰਾ ਲਿਖਾ ਸਕਦੇ ਹੋ। ਜਿਹਨੇ ਕਿਸੇ ਨੇ ਵੀ ਆਉਣਾ ਦੂਰੋਂ ਨੇੜਿਓਂ, ਜਾਂ ਪਿੰਡ ਦੇ ਬੱਚੇ ਵੀ ਹੈਗੇ ਨੇ, ਕਾਫੀ ਬੱਚਿਆਂ ਦੇ ਨਾਮ ਆਪਣੇ ਕੋਲੇ ਆ ਵੀ ਗਏ। ਆਪਾਂ ਜਿਹੜਾ 3 ਕੁ ਵਜੇ ਸ਼ੁਰੂ ਕਰਾਵਾਂਗੇ ਹਨਾ, ਤੇ ਮਹਿੰਦੀ ਕੰਪੀਟੀਸ਼ਨ, ਤੇ ਉਹਦੇ ਵਿੱਚ ਜਿੰਨੇ ਵੀ ਬੱਚੇ ਭਾਗ ਲੈਣਾ ਚਾਹੁੰਦੇ ਨੇ ਤਾਂ ਲੈ ਸਕਦੇ ਨੇ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈਗਾ। ਤੇ ਬਾਕੀ ਜਿਹੜਾ ਹੈਗਾ ਤਿੰਨ ਬੱਚਿਆਂ ਨੂੰ ਆਪਾਂ ਸਨਮਾਨਿਤ ਵੀ ਕਰਾਂਗੇ ਹਨਾ, ਜਿਹੜੇ ਫਸਟ ਸੈਕਿੰਡ ਆਉਣਗੇ ਉਹ ਬੱਚਿਆਂ ਨੂੰ ਜਿਹੜੇ ਹੈਗੇ ਆਪਾਂ ਸਨਮਾਨ ਦੇਵਾਂਗੇ। ਤੇ ਬਾਕੀ ਆਪਣਾ ਕੱਲ੍ਹ ਨੂੰ 9 ਤਰੀਕ ਨੂੰ ਆਪਣੇ ਕੋਲੇ ਹੈਗਾ ਜੀ ਭੈਣ ਵੀਰਪਾਲ ਹੋਰੀਂ ਆ ਰਹੀਆਂ ਨੇ ਹਨਾ, 4 ਕੁ ਵਜੇ, 4-5 ਵਜੇ ਜਿਵੇਂ ਆਪਾਂ ਸਕੂਲ ਦੇ ਵਿੱਚ ਇਕੱਠੇ ਹੁੰਦੇ ਹੁੰਦੇ ਆ ਹਨਾ ਡੇਲੀ, ਉਸ ਤਰ੍ਹਾਂ ਆਪਾਂ ਨੂੰ ਸਾਰੇ ਭੈਣ ਭਾਈਆਂ ਨੂੰ ਜਿਹੜਾ ਹੈਗਾ ਹੁੰਮ ਹੁਮਾ ਕੇ ਪਹੁੰਚਿਓ ਹਨਾ, ਤੇ ਆਪਣੇ ਜਿਹੜੇ ਗਿੱਧੇ ਦੀਆਂ ਰੌਣਕਾਂ ਵਧਾਇਓ, ਗਿੱਧੇ ਦਾ ਪਿੜ ਬੰਨ੍ਹਿਓ, ਕਿਉਂਕਿ ਜੇ ਭੈਣਾਂ ਆਉਂਦੀਆਂ ਨੇ ਹਨਾ ਤਾਂ ਹੀ ਗਿੱਧੇ ਦੀਆਂ ਜਿਹੜੀਆਂ ਹੈਗੀਆਂ ਰੌਣਕਾਂ ਵੱਧਦੀਆਂ ਨੇ। ਤੇ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚਿਓ। ਤੇ ਪਰਸੋਂ ਨੂੰ 10 ਅਗਸਤ ਨੂੰ ਫਿਰ ਜਿਹੜਾ ਆਪਣਾ ਫਾਈਨਲ ਡੇ ਹੈ ਹਨਾ, ਤੇ ਰੌਣਕ ਧੀਆਂ ਭੈਣਾਂ ਦੀ, ਉੱਦੇ ਤਾਂ ਸਾਰੀਆਂ ਭੈਣਾਂ ਨੇ ਪਹੁੰਚਣਾ ਵੀ ਹੈ, ਪਹੁੰਚਣਾ, ਜ਼ਰੂਰ ਪਹੁੰਚਣਾ ਹੈ ਨਾ। ਤੇ ਪਿੰਡ ਦੀਆਂ ਭੈਣਾਂ ਤਾਂ ਚਲੋ ਹੁਣ ਵੀ ਪਹੁੰਚਦੀਆਂ ਨੇ ਹਨਾ, ਵਿੱਚ ਕੁੜੀਆਂ ਵੀ ਆਈਆਂ ਹੋਈਆਂ ਨੇ ਆਪਦੇ ਸਹੁਰਿਆਂ ਤੋਂ, ਭੈਣਾਂ ਸਾਡੀਆਂ ਧੀਆਂ ਹਨਾ, ਤੇ ਉਹ ਵੀ ਪਹੁੰਚਦੀਆਂ ਨੇ। ਤੇ ਬਾਕੀ ਉਸ ਦਿਨ ਜਿਹੜੀਆਂ ਭੈਣਾਂ ਮੇਰੀਆਂ ਹਨਾ ਸਹੁਰੇ ਘਰ ਨੇ, ਅਸੀਂ ਬਾਕੀ ਜਿਹੜੀਆਂ ਭੈਣਾਂ ਦੇ ਹਨਾ ਬੱਚੇ ਵਗੈਰਾ ਪੜ੍ਹਦੇ ਆ ਸਕੂਲਾਂ ਦੇ ਵਿੱਚ ਜਾਂ ਤੇ ਕਿਉਂਕਿ ਉਹਨਾਂ ਦੇ ਬਹੁਤ ਜ਼ਿਆਦਾ ਪਹਿਲਾਂ ਹੀ ਮੈਸੇਜ ਆ ਰਹੇ ਤੇ ਹਨਾ ਵੀ ਸੰਡੇ ਦਾ ਦਿਨ ਰੱਖਿਓ, ਐਤਵਾਰ ਰੱਖਿਓ। ਆਪਾਂ ਨੇ ਦਿਨ ਐਤਵਾਰ ਰੱਖਿਆ ਜੀ, 10 ਅਗਸਤ ਦਿਨ ਐਤਵਾਰ। ਜਿਹੜੀਆਂ ਭੈਣਾਂ ਨਹੀਂ ਵੀ ਆਈਆਂ, ਟਾਈਮ ਤੇ ਆਉਣਗੀਆਂ ਨਾ, ਤਾਂ ਉਹ ਜ਼ਰੂਰ ਪਹੁੰਚਿਓ 10 ਅਗਸਤ ਨੂੰ। ਜਿਵੇਂ ਮਰਜ਼ੀ ਟਾਈਮ ਕੱਢ ਕੇ, ਟਾਈਮ ਚੋਂ ਟਾਈਮ ਕੱਢ ਕੇ ਪਹੁੰਚਿਓ। 3 ਕੁ ਵਜੇ ਆਪਣੇ ਜਿਹੜਾ ਹੈਗਾ ਪ੍ਰੋਗਰਾਮ ਸਟਾਰਟ ਹੋ ਜਾਊਗਾ, ਸ਼ੁਰੂ ਹੋ ਜਾਊਗਾ। 2 ਕੁ ਵਜੇ ਤੋਂ ਕਰ ਦਾਂਗੇ। ਪਹਿਲਾਂ ਬੱਚਿਆਂ ਦਾ ਜਿਹੜਾ ਹੈਗਾ ਗਿੱਧਾ ਕਰਵਾਵਾਂਗੇ ਹਨਾ, ਛੋਟੇ ਬੱਚਿਆਂ ਦਾ। ਬਾਕੀ ਜਿਹੜੇ ਬੱਚਿਆਂ ਨੇ ਗਿੱਧੇ ਦੇ ਵਿੱਚ ਭਾਗ ਲੈਣੇ ਨੇ ਹਨਾ, ਉਹ ਜਿਹੜਾ ਹੈਗਾ ਉਹ ਵੀ ਆਪਣੇ ਨਾਮ ਵਗੈਰਾ ਲਿਖਾ ਸਕਦੇ ਨੇ। ਹਾਂ, ਚਲੋ ਟਾਈਮ ਤੇ ਵੀ ਆ ਸਕਦੇ ਆ ਉਹ। ਜਿੱਦਾਂ ਉਹਨਾਂ ਦੇ ਸਾਰੀ ਪੰਜਾਬੀ ਡਰੈਸ ਚਾਹੀਦੀ ਹੈ ਹਨਾ, ਚਾਹੇ ਉਹ ਸਲਵਾਰ ਸੂਟ ਹੋਵੇ, ਚਾਹੇ ਉਹ ਘੱਗਰੇ ਨਾਲ ਸੂਟ ਹੋਵੇ ਹਨਾ। ਇੱਕ ਆਪਾਂ ਪੰਜਾਬਣ ਮਟਿਆਰ ਜਿਹੜੀ ਸਾਰੇ ਜਿਹਦੇ ਮਤਲਬ ਕਿ ਪ੍ਰੋਪਰ ਸਾਰੀ ਤਿਆਰ ਹੋਈ ਵੀ ਉਹ ਨਾ, ਉਹਨੂੰ ਆਪਾਂ ਜਿਹੜਾ ਹੈਗਾ ਚੁਗਾਂਗੇ ਵੀ, ਜਿਵੇਂ ਕੱਢਾਂਗੇ ਵੀ ਹਨਾ, ਵਿਨਰ ਕੱਢਾਂਗੇ। ਤੇ ਜਿਹੜੀ ਵਧੀਆ ਪੰਜਾਬਣ ਮਟਿਆਰ ਹੋਊਗੀ, ਚਾਹੇ ਉਹ ਬੜੀ ਭੈਣ ਹੈ ਕੋਈ, ਚਾਹੇ ਕੋਈ ਬੱਚਾ ਹੈਗਾ ਹਨਾ, ਜਿਵੇਂ ਦਾ ਵੀ, ਜਿਨ੍ਹਾਂ ਦੇ ਸਾਰੇ ਮਤਲਬ ਕਿ ਜਿਵੇਂ ਆਪਾਂ ਗਹਿਣੇ ਕਹਿ ਦਈਏ, ਉਹ ਵੀ ਸਾਰੇ ਹੋਣਗੇ ਪਾਏ ਹੋਏ ਹਨਾ। ਤੇ ਬਾਕੀ ਆਪਣਾ ਖੁੱਲ੍ਹਾ ਸੱਦਾ ਹੈ ਜੀ ਸਾਰਿਆਂ ਨੂੰ। ਗਿੱਧੇ ਦੇ ਵਿੱਚ ਹਨਾ ਬੋਲੀਆਂ ਪਾਓ, ਗੀਤ ਗਾਓ, ਲੋਕ ਗੀਤ ਗਾਓ। ਕਿਸੇ ਨੇ ਵੀ ਜਿਹੜਾ ਹੈਗਾ ਤੇ ਆਪਦਾ ਬੋਲੀ ਗਾ ਕੇ ਜਾਂ ਗੀਤ ਗਾ ਕੇ ਕਿਸੇ ਨੇ ਵੀ ਭਾਗ ਲੈਣਾ, ਉਹ ਸਾਡੇ ਕੋਲੇ ਜਿਹੜਾ ਹੈਗਾ ਆਪਣਾ ਨਾਮ ਵਗੈਰਾ ਦਰਜ ਕਰਵਾ ਸਕਦਾ। ਸਾਰਿਆਂ ਨੂੰ ਖੁੱਲ੍ਹਾ ਟਾਈਮ ਮਿਲੂ। ਬਾਕੀ ਆਪਣੇ ਕੋਲੇ ਗਿੱਧੇ ਦੀ ਟੀਮ ਵੀ ਪਹੁੰਚ ਰਹੀ ਹੈ ਹਨਾ, ਸਾਰੇ ਹੁੰਮ ਹੁਮਾ ਕੇ ਪਹੁੰਚਿਓ। ਭੈਣਾਂ ਦੇ ਚਰਨਾਂ ਦੇ ਵਿੱਚ ਇੱਕ ਹੋਰ ਬੇਨਤੀ ਕਰਦੇ ਹਾਂ ਜੀ ਹਨਾ, ਤੇ ਕਿਉਂਕਿ ਭੈਣਾਂ ਜ਼ਿਆਦਾ ਜਿਹੜਾ ਹੈਗਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਆਪਾਂ, ਧੀਆਂ ਭੈਣਾਂ ਨੇ ਸਾਰੀਆਂ ਨੇ ਪਹੁੰਚਣਾ ਹੈ ਨਾ। ਤੇ ਆਪਾਂ ਜਿਹੜਾ ਹੈਗਾ ਉੱਥੇ ਲੰਗਰ ਲਾ ਰਹੇ ਹਾਂ ਹਨਾ, ਸਾਰੀਆਂ ਧੀਆਂ ਜਿਹੜੀਆਂ ਸਹੁਰਿਆਂ ਤੋਂ ਆਉਣਗੀਆਂ, ਚਲੋ ਹਨਾ, ਸਹੁਰਿਆਂ ਤੋਂ ਚੱਲ ਕੇ ਆਉਂਦੇ ਨੇ, ਸਾਰਿਆਂ ਵਾਸਤੇ ਜਿਹੜਾ ਹੈਗਾ ਲੰਗਰ ਲਾ ਰਹੇ ਹਾਂ ਆਪਾਂ। ਤੇ ਪਕੌੜੇ ਵਗੈਰਾ ਦਾ ਹਨਾ, ਜਲੇਬੀਆਂ ਦਾ ਲੰਗਰ ਚੱਲੂਗਾ ਤੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ। ਬਾਕੀ ਭੈਣਾਂ ਨੂੰ ਬੇਨਤੀ ਇਹ ਹੈ ਜੀ, ਦੁੱਧ ਜ਼ਰੂਰ ਪਹੁੰਚਾਇਓ। ਦੁੱਧ ਇੱਕ ਦਿਨ ਪਹਿਲਾਂ ਆਥਣੇ ਵੀ ਪਹੁੰਚਾਉਣਾ ਹੈਗਾ ਤੇ 10 ਤਰੀਕ ਨੂੰ ਸਵੇਰੇ ਵੀ ਪਹੁੰਚਾਉਣਾ, 9 ਤਰੀਕ ਨੂੰ ਸ਼ਾਮ ਨੂੰ ਵੀ ਪਹੁੰਚਾਉਣਾ, ਕਿਉਂਕਿ ਟਾਈਮ ਤੇ ਓਨਾ ਦੁੱਧ ਨਹੀਂ ਇਕੱਠਾ ਹੁੰਦਾ, ਦੁੱਧ ਜ਼ਿਆਦਾ ਲੱਗਦਾ ਜੀ। ਜਿਹੜਾ 9 ਤਰੀਕ ਨੂੰ ਆਪਣਾ ਸ਼ਾਮ ਨੂੰ ਦੁੱਧ ਇਕੱਠਾ ਹੋਊ, ਉਹ ਆਪਾਂ ਜਿਹੜਾ ਹੈਗਾ ਡੈਰੀ ਦੇ ਵਿੱਚ ਫਰਿੱਜ ਵਗੈਰਾ 'ਚ ਲਗਵਾ ਦਾਂਗੇ। ਫਿਰ ਆਪਾਂ ਨੂੰ 10 ਨੂੰ ਜ਼ਿਆਦਾ ਦੁੱਧ ਚਾਹੀਦਾ। ਤੁਸੀਂ 9 ਨੂੰ ਵੀ ਦੁੱਧ ਭੇਜਿਓ ਪਲੀਜ਼ ਤੇ 10 ਨੂੰ ਵੀ ਦੁੱਧ ਭੇਜਿਓ ਹਨਾ। ਇਹ ਜਿਹੜੀ ਭੈਣਾਂ ਦੇ ਹੱਥ ਵੱਸ ਗੱਲ ਹੈ, ਉਹ ਭੈਣਾਂ ਕਰ ਸਕਦੀਆਂ ਨੇ। ਬਾਕੀ ਬਹੁਤ ਭੈਣਾਂ ਸਾਡੇ ਕੋਲੇ ਉੱਥੇ ਆ ਕੇ ਕਹਿੰਦੀਆਂ ਨੇ ਜੀ ਵੀ ਤੁਸੀਂ ਹਨਾ ਸਾਰਿਆਂ ਦਾ ਹਿੱਸਾ ਪਵਾਓ, ਸਾਡਾ ਵੀ ਹਿੱਸਾ ਪਵਾਓ। ਤੇ ਬਾਕੀ ਆਪਾਂ ਕਿਸੇ ਤੋਂ ਕੋਈ ਪੈਸੇ ਮੰਗੇ ਵੀ ਨਹੀਂ ਹੈਗੇ ਜੀ। ਬਾਕੀ ਜੇ ਕਿਸੇ ਨੇ ਹਨਾ, ਕਿਸੇ ਦੀ ਸ਼ਰਧਾ ਹੈ ਵੀ ਅਸੀਂ ਵੀ ਲੰਗਰਾਂ ਦੇ ਵਿੱਚ ਹਿੱਸਾ ਪਾਉਣਾ ਜਾਂ ਅਸੀਂ ਸੰਧਾਰਿਆਂ ਦੇ ਵਿੱਚ ਹਿੱਸਾ ਪਾਉਣਾ, ਕਿਉਂਕਿ ਅਸੀਂ ਕਾਫੀ ਭੈਣਾਂ ਨੂੰ ਸੰਧਾਰੇ ਵੀ ਦੇ ਰਹੇ ਹਾਂ ਹਨਾ, ਤੇ ਉਹ ਆਪਣਾ ਜਿਹੜਾ ਹੈਗਾ ਹਿੱਸਾ ਪਾ ਸਕਦੇ ਨੇ ਜੀ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈਗੀ। ਤੇ ਕਿਉਂਕਿ ਆਪਾਂ ਨੇ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਹੈਗਾ, ਹਨਾ। ਸਾਰਿਆਂ ਦੇ ਨਾਲ ਮਿਲ ਜੁਲ ਕੇ ਪ੍ਰੋਗਰਾਮ ਕਰਨਾ, ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੈ, ਸਾਡਾ ਕੋਈ ਇਕੱਲਿਆਂ ਦਾ ਪ੍ਰੋਗਰਾਮ ਨਹੀਂ ਹੈਗਾ, ਇਹ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੈ। ਜਿਹਨੇ ਕਿਸੇ ਨੇ ਹਿੱਸਾ ਪਾਉਣਾ ਉਹ ਵੀ ਪਾ ਸਕਦਾ। ਦੁੱਧ ਜ਼ਰੂਰ ਦੇਣਾ, ਕਿਉਂਕਿ ਦੁੱਧ ਜ਼ਰੂਰ ਦੇਣਾ। ਤੇ ਆਪਦਾ ਜੇ ਆਪਣੇ ਦੇਖੋ ਕਿੰਨੇ ਘਰ ਨੇ, ਜੇ ਸਾਰੇ ਘਰਾਂ ਦੇ ਵਿੱਚੋਂ ਕਿਲੋ ਕਿਲੋ ਦੁੱਧ ਵੀ ਆਊਗਾ ਤਾਂ ਵੀ ਜਿਹੜਾ ਬਹੁਤ ਜ਼ਿਆਦਾ ਦੁੱਧ ਇਕੱਠਾ ਹੋ ਜੂ, ਕਿਉਂਕਿ ਉਹ ਧੀਆਂ ਦੇ ਜਿਹੜਾ ਹੈਗਾ ਲੰਗਰ ਦੇ ਵਿੱਚ ਵਰਤਿਆ ਜਾਣਾ ਤੁਹਾਡਾ ਦੁੱਧ, ਹਨਾ। ਸਾਰਾ ਆਪਾਂ ਲੰਗਰ ਦੇ ਵਿੱਚ ਵਰਤਣਾ ਜੀ, ਕਿਉਂਕਿ ਦੁੱਧ ਦੀ ਬਹੁਤ ਜ਼ਿਆਦਾ ਤੋਟ ਪੈਂਦੀ ਹੈ, ਹਨਾ। ਦੁੱਧ ਆਪਾਂ ਨੂੰ ਜਿਹੜਾ ਹੈਗਾ ਬਾਹਲਾ ਜ਼ਿਆਦਾ ਮੁੱਲ ਲੈਣਾ ਪੈਂਦਾ ਜੀ, ਬਹੁਤ ਜ਼ਿਆਦਾ ਦੁੱਧ ਲੱਗਦਾ ਹੈ, ਹਨਾ। ਫਿਰ ਤੇ ਬਾਕੀ ਚਲੋ ਜਿਹੋ ਜਿਹਾ ਵੀ ਹੋਊ ਨਾ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਬਾਕੀ ਸਾਰੀਆਂ ਮੇਰੇ ਭਰਜਾਈਆਂ ਜਿਹੜੀਆਂ ਸਾਡੇ ਪਿੰਡ ਦੀਆਂ ਭੈਣਾਂ ਨੇ, ਮਤਲਬ ਕਿ ਜਿਨ੍ਹਾਂ ਦੇ ਨਣਦਾਂ ਨੇ ਆਉਣਾ, ਉਹ ਨਣਦਾਂ ਦੀਆਂ ਭਰਜਾਈਆਂ ਨੂੰ ਬੇਨਤੀ ਹੈਗੀ ਵੀ ਆਪਦੀਆਂ ਨਣਦਾਂ ਨੂੰ ਜ਼ਰੂਰ ਫੋਨ ਕਰੋ, ਹਨਾ, ਜ਼ਰੂਰ ਮੈਸੇਜ ਲਾਓ, ਕਿਉਂਕਿ ਕਿਸੇ ਨੂੰ ਨਹੀਂ ਪਤਾ ਹੁੰਦਾ, ਹਨਾ, ਵੀ ਸਾਡੇ ਪਿੰਡ ਦੇ ਵਿੱਚ ਤੀਆਂ ਹੋ ਰਹੀਆਂ ਨੇ। ਚਲੋ ਜਿਹੜੇ ਫੋਨਾਂ ਤੇ ਦੇਖ ਲੈਂਦੇ ਆ, ਹਨਾ, ਚੈਨਲ ਵਗੈਰਾ ਦੇਖ ਲੈਂਦੇ ਆ, ਅਸੀਂ ਸਾਰਿਆਂ ਨੂੰ ਤਾਂ ਹੀ ਮੈਸੇਜ ਲਗਾਉਣੇ ਹੁੰਦੇ ਆ ਕਿ ਸਾਰਿਆਂ ਨੇ ਖੁੱਲ੍ਹਾ ਆਉਣਾ। ਬਾਕੀ ਜਿਹੜਾ ਜ਼ਿਆਦਾ ਹੱਕ ਹੁੰਦਾ ਜੀ ਉਹ ਭਰਜਾਈਆਂ ਦਾ ਹੁੰਦਾ। ਦੇਖੋ ਭਰਜਾਈਆਂ ਦਾ ਹੱਕ ਹੈ, ਉਹ ਆਪਦੇ ਨਣਦਾਂ ਨੂੰ ਫੋਨ ਕਰਨ ਵੀ ਆਓ ਤੁਸੀਂ ਭੈਣੇ, ਹਨਾ, ਤੀਆਂ ਦੇਖੋ, ਰੱਖੜੀਆਂ ਬੰਨੋ, ਆਪਦੀਆਂ ਨਣਦਾਂ ਨੂੰ ਜ਼ਰੂਰ ਫੋਨ ਕਰਕੇ ਬੁਲਾਓ। ਕਿਉਂਕਿ ਪਿਛਲੀ ਵਾਰੀ 2 ਸਾਲ ਹੋ ਗਏ, ਮੈਨੂੰ ਇੱਕ ਭੈਣ ਮਿਲੀ ਉੱਥੇ ਧੂਰੀ, ਤੇ ਉਹ ਕਹਿੰਦੇ ਵੀ ਸਾਨੂੰ ਨਹੀਂ ਤੁਸੀਂ ਬੁਲਾਇਆ ਤੀਆਂ ਤੇ। ਮੈਂ ਕਿਹਾ ਜੀ ਅਸੀਂ ਵੀ ਕਾਰਡ ਵਗੈਰਾ ਸ਼ੇਅਰ ਕਰੇ ਤੇ, ਕਹਿੰਦੇ ਸਾਨੂੰ ਕਿਸੇ ਨੇ ਕੁਛ ਦੱਸਿਆ ਹੀ ਨਹੀਂ ਹੈਗਾ। ਤੇ ਮੈਂ ਤਾਂ ਕਰਕੇ ਬੇਨਤੀ ਕਰਦੀ ਹਾਂ, ਤੁਸੀਂ ਜਿਹੜੀਆਂ ਉਰੇ ਬਾਦਸ਼ਾਹਪੁਰ ਦੀਆਂ ਭੈਣਾਂ ਨੇ ਸਾਰੀਆਂ, ਹਨਾ, ਜਾਂ ਕੋਈ ਮਾਵਾਂ ਨੇ, ਆਪਦੀਆਂ ਧੀਆਂ ਨੂੰ ਤੇ ਭੈਣਾਂ ਆਪਦੀਆਂ ਨਣਦਾਂ ਨੂੰ ਫੋਨ ਕਰਕੇ ਜ਼ਰੂਰ ਬੁਲਾਓ। ਕਿਉਂਕਿ ਜਦੋਂ ਵੀ ਅਸੀਂ ਤੀਆਂ ਰੱਖਦੇ ਹੁੰਦੇ ਹਾਂ, ਪਹਿਲੀ 'ਚ ਅਸੀਂ ਜਿਹੜਾ ਹੈਗਾ ਸਾਡੀਆਂ ਮੇਰੇ ਨਣਦਾਂ ਨੂੰ ਫੋਨ ਕਰਦੇ ਹੁੰਦੇ ਹਾਂ। ਚਲੋ ਮੈਥੋਂ ਨਹੀਂ ਕਰਿਆ ਜਾਂਦਾ, ਮੈਂ ਮੰਮੀ ਦੀ ਡਿਊਟੀ ਲਾਉਣੀ ਹੁੰਦੀ ਹਾਂ ਵੀ ਜ਼ਰੂਰ ਦੱਸੋ, ਹਨਾ, ਉਹਨਾਂ ਨੂੰ, ਕਿਉਂਕਿ ਜਿਹੜਾ ਹੈਗਾ ਧੀਆਂ ਨਾਲ ਹੀ ਰੌਣਕਾਂ ਵੱਧਦੀਆਂ ਨੇ, ਧੀਆਂ ਨਾਲ ਹੀ ਆਪਣੀਆਂ ਜਿਹੜੀਆਂ ਹੈਗੀਆਂ ਤੀਆਂ ਦੀਆਂ ਰੌਣਕਾਂ ਵੱਧਦੀਆਂ ਨੇ। ਧੀਆਂ ਦਾ ਜਿਹੜਾ ਹੈਗਾ ਬਹੁਤ ਵਧੀਆ ਲੱਗਦਾ ਜਦੋਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਆਪਦੀਆਂ ਸਹੇਲੀਆਂ ਨੂੰ ਮਿਲਦੀਆਂ ਨੇ, ਹਨਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਇੰਨੀਆਂ ਕੁ ਬੇਨਤੀਆਂ ਕਰਦੇ ਤੁਹਾਡੇ ਤੋਂ ਇਜਾਜ਼ਤ ਲੈਣ ਲੱਗੇ ਹਾਂ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਰਕਾਰੀ ਸਕੂਲ ਦੇ ਵਿੱਚ ਆਪਣੀਆਂ ਜਿਹੜੀ ਹੈਗੀ ਰੌਣਕ ਧੀਆਂ ਭੈਣਾਂ ਦਾ ਪ੍ਰੋਗਰਾਮ ਹੋ ਰਿਹਾ, ਤੁਸੀਂ ਹੁੰਮ ਹੁਮਾ ਕੇ ਪਹੁੰਚੋ, ਧੀਆਂ ਦੀਆਂ ਰੌਣਕਾਂ ਨੂੰ ਵਧਾਓ, ਗਿੱਧੇ ਦਾ ਪਿੜ ਬੰਨੋ, ਆਪਦੀਆਂ ਜਿਹੜੀਆਂ ਖੁਸ਼ੀਆਂ ਇੱਕ ਦੂਜੀਆਂ ਨਾਲ, ਹਨਾ, ਸਾਂਝੀਆਂ ਕਰੋ ਤੇ ਆਪਦੇ ਜਿਹੜੇ ਹੈਗੇ ਨੇ ਮਨ ਦੇ ਵਲਵਲੇ ਨੇ ਉਹ ਸਾਂਝੇ ਕਰੋ, ਹਨਾ, ਗੱਲਾਂ ਬਾਤਾਂ ਕਰੋ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।